ਤੇ ਹੁਣ ਟੋਕਰਾ ਟੀਵੀ ਵਾਲਿਆਂ ਨੇ ਵੀਡੀਓ ਪਾਈ, ਤੈਨੂੰ ਪੁੱਛ ਕੇ ਲੈ ਗਏ ਸੀਗੇ?
ਨਹੀਂ ਪੁੱਤ, ਮੈਨੂੰ ਨਹੀਂ ਪੁੱਛ ਕੇ ਖੜਿਆ, ਬਾਹਰੇ ਬਾਹਰੇ ਕਿਤੇ ਲੈ ਗਏ ਆ।
ਐ ਤੈਨੂੰ ਪਤਾ ਨਹੀਂ ਵੀਡੀਓ ਦਾ ਕੁਝ ਵੀ?
ਨਾ, ਮੈਨੂੰ ਕੋਈ ਪਤਾ ਨਹੀਂ, ਬਾਹਰੇ ਬਾਹਰੇ ਲੈ ਗਏ ਆ, ਘਰੇ ਲਿਆਉਂਦੇ ਮੈਨੂੰ ਪਤਾ ਲੱਗਦਾ।
ਐ ਤੈਨੂੰ ਕਿੱਥੋਂ ਪਤਾ ਲੱਗਾ ਫਿਰ?
ਮੈਨੂੰ ਪਤਾ ਲੱਗਾ ਰੀੜਗੋ ਆਈ ਉਹਦੇ ਵਿੱਚ ਮੋਬਾਈਲਾਂ 'ਚ ਤੇ ਮੈਨੂੰ ਲੋਕਾਂ ਦੱਸਿਆ।
ਠੀਕ ਆ, ਠੀਕ ਆ, ਚਲੋ ਠੀਕ ਆ ਮਾਤਾ, ਕੋਈ ਨਹੀਂ, ਬਾਕੀ ਉਹਨਾਂ ਨੂੰ ਬੁਲਾਉਣੇ ਆ, ਗੱਲਬਾਤ ਕਰਦੇ ਆ ਤੇ ਫਿਰ ਬੈਠ ਕੇ ਹਨਾ।
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ ਪੰਜਾਹ ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ ਇਕੱਲੇ ਇਕੱਲੇ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ, ਮੈਂ ਨਾਲ ਲੈਣੀ ਆ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਕਿਹਨੇ ਬਣਵਾਈ ਵੀਡੀਓ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਕਿਹੜਾ ਬੰਦਾ ਲੈ ਗਿਆ ਤੇਰੇ ਕੋਲ? ਤੇਰੇ ਕੋਲ ਕਿਹੜਾ ਬੰਦਾ ਲੈ
ਨਹੀਂ,
ਵੀ ਕਰ ਰਹੇ ਹੋ।
ਗਿਆ?
ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡਾ ਅ, ਮੁੰਡੇ ਦੇ ਤਾਂ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ
ਕਿਹਨੇ ਮੁੱਲ ਵਿੱਚ ਆ? ਉਹ ਪੁੱਛਿਆ ਸਾਡੀ ਨਿਊਜ਼ ਆਪ ਕਿਹਾ।
ਹੈ? ਰੀੜਕਾ ਬਣਾ ਕੇ ਤੂੰ ਗਿਆ ਹਰੀ ਕਾਲੇ ਹੜ ਤੇ, ਤੂੰ ਕਿੱਥਾਂ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ, ਮੇਰੇ ਨਾਲ ਤੇਰਾ ਕੋਈ ਲੈਣਾ ਦੇਣਾ ਹੈ ਦੱਸ?
ਹਾਂ,
ਮੈਂ ਤਾਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਹੈਗਾ ਰੀੜਕਾ ਬਣਾਉਣ ਨੂੰ?
ਨਹੀਂ, ਤੂੰ ਜਦੋਂ ਪੈਸੇ ਲੈਣੇ ਉਦੋਂ, ਹੁਣ ਹੁਣ ਤੂੰ ਮੇਰੇ ਨਾਲ ਕਰਨ ਲੱਗ ਗਈ ਆ। ਜਦੋਂ ਪੈਸੇ ਲੈਣੀ ਸੀ ਉਦੋਂ।
ਨਹੀਂ, ਪੈ- ਪੈਸੇ ਮੈਨੂੰ ਕੀ ਦੇ ਕੇ ਗਿਆ, ਦੱਸ ਮੈਨੂੰ ਕੀ ਦਿੱਤਾ ਈ?
ਅੱਛਾ,
ਰਲ ਕੇ ਉਹਦਾ ਨਾਲ ਤਾਂ ਖਾਣਾ ਹੀ ਆ ਉਹਦੇ ਕੋਲੋਂ, ਜੀਰੇ ਵਾਲੇ ਕੋਲੋਂ।
ਉਹ ਮਾਤਾ, ਮੈਂ ਕਿਸੇ ਨਾਲ ਰਲਿਆ ਨਹੀਂ ਜੀ ਕੋ ਵੀ।
ਹਾਂ, ਤੂੰ ਮੈਂ ਤੁਹਾਡੇ ਕੋਲ ਦੋਵਾਂ ਕੋ ਮੁੰਡਾ ਲੈਣਾ ਵਾ। ਮੇਰੇ ਮੁੰਡੇ ਨੂੰ ਪਤਾ ਨਹੀਂ ਤੂੰ ਕੀ ਖਵਾ ਕੇ ਰੀੜ ਕੋ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਤੁਹਾਡੇ ਤੋਂ ਦੋਵਾਂ ਤੇ ਮੁੰਡਾ ਲੈਣਾ ਹੀ ਹੁਣ।
ਚੱਲ ਠੀਕ ਹੈ, ਲੈ ਲਈ ਫਿਰ।
ਹਾਂ, ਤੇਰੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਸੀ, ਤੂੰ ਆਦਾ ਪੁੱਤ ਵੇਚੇਗਾ ਮੁੱਲ?
ਕਿੱਦਾਂ?
ਨਹੀਂ, ਤੂੰ ਤੇ ਰੀੜਕਾ ਬਣਾ ਕੇ ਗਿਆ ਵੀ ਆਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂ ਨੂੰ, ਤੇਰੇ ਨੇ ਤੈਨੂੰ ਵੇਚਿਆ ਸੀ।
ਇਹ ਮੈਂ ਉਹ ਬੋਲਿਆ ਕਿ ਮੈਂ ਬੋਲਿਆ, ਦੱਸ?
ਤੂੰ ਕਿਉਂ ਬੁਲਾਇਆ, ਤੂੰ ਕਿਉਂ ਆਇਆ ਮੇਰੇ ਘਰ ਆਉਣਾ?
ਕਿੱਦਾਂ?
ਮੇਰੇ ਘਰ ਆ ਕੇ ਰੀੜਕਾ ਬਣਾਉਣਾ, ਨਾਲ ਤੈਨੂੰ ਮੈਂ ਅੱਜ ਰੀੜੀਆ ਬਣਾਉਣ ਦਿੰਦੀ।
ਤੇ ਤੂੰ ਮੈਨੂੰ ਫੋਨ ਕਰੀ ਜਾਨੀ ਮਾਤਾ, ਮੈਂ ਮੈਂ ਹੈਗਾ ਨਿਊਜ਼ ਵਾਲਾ, ਖਬਰਾਂ ਵਾਲਾ।
ਕੋਈ ਨਹੀਂ, ਮੈਂ ਖ- ਮੈਂ ਵੀ ਖਬਰਾਂ ਜਾਣਦੀ ਆ ਕਰਨਾ, ਮੈਂ ਵੀ ਨਿਊਜ਼ ਵਾਲੀ ਆ, ਮੈਂ ਵੀ ਖਬਰਾਂ ਕਰਨ ਜਾਣਦੀ ਆ। ਮੈਂ ਤੇਰੇ ਕੋਲ ਮੁੰਡਾ ਲੈਣਾ ਤੇਰੇ ਕੋਲ ਤੇ ਜੀਰੇ ਵਾਲੇ ਕੋਲੋਂ।
ਚੱਲ ਲੈ ਯਾਰ ਤੂੰ ਮੈਨੂੰ।
ਹਾਂ, ਨਹੀਂ, ਤੂੰ ਆਪਦਾ ਪੁੱਤ ਵੇਚ ਲੇਗਾ? ਹਾਂ, ਮੇਰੇ ਨਹੀਂ ਚੰਗੇ ਕੀਤੇ।
ਜੀ ਕਿੱਦਾਂ ਮਿੱਤਰੋ, ਆਪਣੇ ਵੱਲੋਂ ਸਾਰੇ ਜਾਣੇ ਆਪਣੇ ਵੱਲੋਂ ਮੈਂ ਵੀਰ ਜੀ ਇਹ ਗੱਲ ਕਹਿਣ ਲੱਗਾ, ਘੜ ਮੁੜੀ ਨਾ ਮੇਰੇ ਵੱਲ ਬਾਬੇ ਭੇਜ ਦਿੰਦੇ ਆ ਵੀਰ ਜੀ। ਜੇ ਮੈਂ ਕੋ ਖਾ ਲਿਆ ਟੋਲਿਆ ਵਾਲਿਆਂ ਦੇ ਸਿਰ ਚੜ ਕੇ ਤੇ ਮਾਤਾ ਦੇ ਵੀ ਸਿਰ ਚੜ ਕੇ, ਮੈਨੂੰ ਨਾ ਆਖਿਓ ਨਾ, ਇਹਨਾਂ ਤੇ ਮੈਂ ਪਰਚਾ ਕਰਾਉਂਗਾ ਜਾਂ ਮੈਂ ਸਿੱਧੀ ਗੱਲ ਆ। ਲਾ ਮੇਰੇ ਭਰਾ ਜਿੰਨਿਆਂ ਤੇ ਸੁਣਦੇ ਆ ਤੇ ਮੈਂ ਇਹਨਾਂ ਦੇ ਤਾਂ ਪਰਚਾ ਕਰਾਉਂਗਾ ਗਾ। ਕੋ ਖਾ ਲਿਆ ਤੇ ਦਵਾਈ ਪੀ ਲਈ ਤੇ ਮੈਂ ਜ਼ਹਿਰ ਪੀ ਲਿਆ ਤੇ ਮੈਂ ਵਿੱਚ ਵਿੱਚ ਮਾਤਾ ਨੂੰ ਰੱਖੂੰਗਾ, ਵਿੱਚ ਇਹਨਾਂ ਨੂੰ ਰੱਖੂੰਗਾ, ਸਾਰੇ ਟੱਬਰ ਨੂੰ ਹੀ।